ਅਕਲਾ ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਾ ਪੁੱਛਣਾ ਹੀ ਹੋਣਾ। ਉਹਨਾਂ ਦੇ ਘਰੇ ਬੌਲੇ ਪੈਦਾ ਹੁੰਦੇ ਹੋਣ, ਕੋਈ ਬੌਲੇ ਪੈਦਾ ਹੁੰਦੇ ਹੋਣ, ਕਣ ਪਾਇਆ ਹੋਵੇ ਪੁੱਛਣ ਵਾਸਤੇ ਆਏ ਹੋਣਾ। ਗੂੰਗੇ ਬੌਲੇ ਪੈਦਾ ਹੁੰਦੇ ਹੋਣ, ਕਣ ਪਾਇਆ ਹੋਵੇ ਪੁੱਛਣ ਵਾਸਤੇ ਆਏ ਹੋਣਾ। ਖੇਡਣ ਨਹੀਂ ਦੇਣਾ ਬਾਈ, ਸਲਾਮੀ ਕਰਾ ਲਓ, ਫਿਰ ਪੁੱਛਾ ਨਹੀਂ ਦਿੰਦੇ ਉਰੇ। ਗੂੰਗੇ ਬੌਲੇ ਪੈਦਾ ਹੁੰਦੇ ਹੋਣ, ਪੁੱਛਣ ਵਾਸਤੇ ਆਏ ਹੋਣਾ। ਦੋ ਬੱਚੇ ਪੈਦਾ ਹੋਏ ਹੋਣ, ਪਹਿਲੀ ਗੱਲ ਆਏ ਹੋਣਾ, ਬੌਲੇ ਹੋ ਗਏ ਹੋਣ ਕੋਈ ਗੂੰਗੇ। ਗੂੰਗੇ ਬੌਲੇ ਪੁੱਛਾ ਹੋਏ ਨਾ, ਪੁੱਛਣ ਵਾਸਤੇ ਆਏ ਹੋਣਾ। ਮਜੌਲੀ ਤੋਂ ਚੱਲੀ ਬਾਬਾ ਮਜੌਲੀ।
ਦਰ ਤੇਰੇ ਤੇ ਆਵਾਂ ਤੈਨੂੰ ਬੈਠ ਬਣਾਵਾਂ ਵੇ,
ਤੇਰੇ ਤੇ ਆਵਾਂ ਤੈਨੂੰ ਨਾ ਬੁਲਾਵਾਂਗੇ।
ਇੱਕ ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ ਵੇ।
ਗੂੰਗੇ ਬੌਲੇ ਬੱਚੇ ਕਿਹਦੇ ਪੈਦਾ ਹੁੰਦੇ ਨੇ ਬੱਕਰਾ? ਹੈ ਬੱਕਰਾ, ਕੁੱਖੋਂ ਦੋ ਬੱਚੇ ਹੋ ਗਏ। ਹੈ ਬੱਕਰਾ, ਇਹ ਦੋ ਬੱਚਿਆਂ ਨੂੰ ਕੀ, ਦੋ ਬੱਚਿਆਂ ਨੂੰ ਕਿਵੇਂ ਪ੍ਰੋਬਲਮ ਆ ਗਈ?
ਪਹਿਲਾਂ ਗੁੜੀਆ ਦੀ ਜੀ, ਉਹ ਬੋਲੇ ਦੀ 100% ਉਹ ਬੱਗੀ ਜੀ।
ਬਾਗੀ ਬੱਕਰਾ, ਹੁਣ ਦੂਜੇ ਨੂੰ ਵੀ ਪ੍ਰੋਬਲਮ ਆ ਗਈ।
ਬੋਲਦਾ ਨਹੀਂ ਜੀ।
ਜੇ ਕਿਰਪਾ ਹੋਏ ਤਾਂ ਨਿਸ਼ਾਨੀ ਦਿੱਤੇ ਵੀ ਕਹਿੰਦੇ ਆ, ਫਿਰ ਪੁੱਛ ਕੇ ਉੱਠਣ ਦਾ ਫਰਜ਼ ਤਾਂ ਹੀ ਹੁੰਦਾ ਹੋਏ ਬੱਕਰਾ। ਜੇ ਕਿਰਪਾ ਹੀ ਹੋ ਜੇ ਬੱਕਰਾ, ਪੁੱਤਰ ਦੀ 11ਵੀਂ ਵਾਲਾ ਪੀਰ ਕਿਰਪਾ ਹੀ ਕਰਦੇ ਹੋਏ ਬੱਕਰਾ। 1 2 3 ਤੁਹਾਡੇ ਘਰੇ ਪਾਉਣ ਕਿਹਨੂੰ ਪੈਂਦੀ ਹੁੰਦੀ ਸੀ ਉਹ ਬੱਕਰਾ?
ਮੇਰਾ ਬੱਚਾ ਜੀ ਚੰਗਾੜ ਜੀ।
ਹੈਂ, ਤੇਰੀ ਚੰਗਿਆੜ ਮਾਰਦੀ ਆ ਬੱਕਰਾ। ਤੁਹਾਡਾ ਤਾਏ ਕੇ ਮਰ ਗਿਆ ਹੋਇਆ ਬੱਕਰਾ ਮੁੰਡਾ? ਤਾਏ ਕਾ ਮੁੰਡਾ ਕੌਣ ਮਰ ਗਿਆ? ਤੇਰੇ ਪਾਪੇ ਦੇ ਤਾਏ ਦਾ ਮੁੰਡਾ ਮਰ ਗਿਆ ਕਿ ਛੋਟੇ ਤਾਏ ਦਾ ਮੁੰਡਾ ਮਰ ਗਿਆ ਸੀ? ਚੱਟ ਪੱਟ ਮਰ ਗਿਆ ਸੀ, ਛੋਟੀ ਜਿਹੀ ਉਮਰ ਦਾ ਮੁੰਡਾ ਸੀ। ਤੁਹਾਡੇ ਸਮਾਧ ਕਿੱਥੇ ਲੱਗੀ ਹੋਈ ਆ ਬੱਕਰਾ?
ਖੇਤ ਚ ਜੀ।
ਖੇਚਾ ਹੈਗੀ ਆ। ਚੱਲ ਬੱਕਰਾ ਓਏ।
ਇੱਕ ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ ਵੇ,
ਇੱਕ ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ।
ਜੇ ਕਿਰਪਾ ਹੀ ਹੋ ਜੇ ਪੁੱਤਰ ਹੋਰ ਹੋ ਜੇ ਵੀ ਠੀਕ ਹੋ ਜੇ ਬੱਕਰਾ।
ਬਸ ਜੀ ਉਹੀ ਬਹੁਤ ਹੈ ਜੀ।
ਕਿਰਪਾ ਹੀ ਹੋ ਜੇ ਤੇ ਹੈ ਜੇ ਠੀਕ ਹੋ ਜੇ ਬੱਕਰਾ।
ਉਹੀ ਠੀਕ ਹੈ ਜੀ। ਆਇਓ ਠੀਕ ਹੋ ਜੀ।
ਛੋਟੇ ਆਏ ਦੱਸੋ ਬੱਕਰਾ, ਕਾਲਾ ਕਿਹਨੂੰ ਕਹਿੰਦੇ ਤੇ?
ਕਾਲਾ ਚਾਚੇ ਦਾ ਮੁੰਡਾ ਜੀ।
ਤੇਰੇ ਚਾਚੇ ਦਾ ਪੱਕੀ ਨਿਸ਼ਾਨੀ ਆ ਤੁਹਾਡੇ ਘਰੇ ਖੜਿਆ।
ਹਾਂ ਜੀ ਪੱਕੀ।
ਚੱਲ ਬਾਬਾ ਓਏ।
ਇੱਕ ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ ਵੇ,
ਇੱਕ ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ ਵੇ।
ਸੁੱਤੇ ਪਏ ਨੂੰ ਐ ਹੁੰਦਾ ਜਿਵੇਂ ਕਿਸੇ ਨੇ ਟੀਕਾ ਲਾ ਕੇ ਚੰਘਿਆੜ ਵੱਜਦੀ ਹੁੰਦੀ ਐ ਹੁੰਦਾ।
ਚੰਗਿਆੜ ਕਿਹਨੂੰ ਪੈਂਦੀ ਆ?
ਚੰਗਿਆੜ ਬਾਈ ਜਿਸ ਤਰ੍ਹਾਂ ਬੈਠਾ ਜੀ, ਮੇਰੀ ਉਹ ਵੱਜ ਜਾਏਗੀ ਤੇ ਮੈਂ ਫਿਰ ਜੰਮੀ ਵੀ ਹੋ ਗਈ।
ਉਹੀ ਕਹਿ ਰਿਹਾ ਜਿਵੇਂ ਕੋਈ ਟੀਕਾ ਲਾ ਦਾਂ, ਚੰਗਿਆੜ ਵੱਜ ਜਾਂਦੀ ਇੱਕੋ ਲੱਗਦਾ।
ਸਾਲ ਜੀ ਵੱਜਾ ਜੀ।
ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ, ਪੁੱਤ ਵੀ ਠੀਕ ਹੋ ਜੇ ਫਕਰਾ, ਸਮਾਧ ਤੇ 11 ਨਾਲ ਕੱਚੀ ਲੱਸੀ ਨਾਲ ਨਵਾ ਦੇਗਾ?
ਨਵਾ ਦੇਂਗੇ ਜੀ।
ਫਕਰਾ ਸੋਚਣ ਵਾਲੀ ਤਾਂ ਕੋਈ ਗੱਲ ਨਹੀਂ, ਕਰੋੜਾਂ ਅਰਬਾਂ ਨੂੰ ਨਹੀਂ ਮਿਲਦੀ।
ਠੀਕ ਹੈ ਜੀ।
ਹੈਂ ਕਹਿ ਬਾਬੇ ਨਵਾਉ ਕੱਚੀ ਲੱਸੀ ਨਾਲ, ਦਿਖਾ ਪਰ ਦੇਖਿਆ ਜਾਂ ਪੁੱਤ ਨੂੰ ਫਰਕ ਪੈ ਜਾਊਗਾ ਫਕਰਾ।
ਕੁੜੀਆਂ ਨੂੰ ਅਧਰੰਗ ਆ ਗਿਆ ਤਾ ਜੀ।
ਹੈ ਬੱਕਰਾ,
ਕੁੜੀਆਂ ਨੂੰ ਅਧਰੰਗ ਆ ਗਿਆ ਤਾ ਜੀ।
ਜਿਹੜੀ ਤੈਨੂੰ ਗੱਲ ਦੱਸਤੀ ਚੂਨੇ ਜੱਟ ਹੋਊਗੀ, ਉਹ ਬੱਕਰਾ 50 ਸਾਲ ਦੀ ਪੁੱਛ ਕੇ ਵਗ ਜੀ, ਜਿੰਨਾ ਚਿਰ ਉਹਨੂੰ ਨਹੀਂ ਮੰਨਦਾ ਫਿਰ ਫਕਰਾ ਹੀ ਹੋਊਗਾ। 10:30 ਵਜੇ ਫਿਰ ਬੱਕਰਾ ਅਟੈਕ ਕਿਹਨੂੰ ਆ ਗਿਆ ਸੀ?
ਟੈਗ ਸੀ ਉਹ ਇਸ ਕਮੋ ਪਿੰਗਾ ਹੋਇਆ ਤਾ ਜੀ।
ਠੀਕ ਹੈ ਜੀ, ਠੀਕ।
10:30 ਵਜੇ ਟੇਕ ਮੱਥਾ ਜਾਂ ਕਿਰਪਾ ਹੀ ਹੋ ਜਾਊ ਫਕਰਾ। ਜਲਦੀ
ਤੇਰੇ ਤੇ ਆ ਕੇ,
ਤੇਰੇ ਤੇ ਆ ਕੇ,
ਤੇਰੇ ਤੇ ਆ ਕੇ,
ਤੇਰੇ ਤੇ ਆ ਕੇ,
ਤੂੰ ਖੈਰ ਪਾ ਨਹੀਂ ਸਕਦਾ ਵੇ, ਹੋ ਜਾਣੀ ਉਮਰ ਤੇ ਆ ਜਾਂਦਾ ਤੂੰ ਜੋਗ ਕਮਾ ਨਹੀਂ ਸਕਦਾ ਵੇ।
ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਣ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਆਏ ਹੋਣਾ, ਇੱਕੇ ਗੱਲ ਪੁੱਛਣ ਵਾਸਤੇ ਆਏ ਹੋਣਾ। ਬਜ਼ੁਰਗ ਨੇ ਕੋਈ ਕੰਨ ਪਾਏ ਹੋਣਾ, ਪਹਿਲੀ ਗੱਲ ਆਏ ਹੋਣਾ, ਕੰਨ ਪਾਏ ਹੋਣਾ। ਚਲੋ ਫਕਰਾ ਨਿਸ਼ਾਨੀ ਦੇ ਕੀ ਕਰਨਾ ਇਹਨੇ?
ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨੀ ਮੁੜਿਆ ਬਾਬਾ ਨੀ ਮੁੜਿਆ, ਤੋਰਿਆ ਦੁੱਧ ਦੇ ਗਜੇ ਨੂੰ ਬਈ।
ਇੱਕੇ ਕੰਮ ਪੁੱਛਣਾ ਹੈ ਹੋਣਾ। ਕਿੱਥੋਂ ਆਇਆ ਬੱਕਰਾ? ਕਿੱਥੋਂ ਆਇਆ ਬੱਕਰਾ? ਰਤੀਏ ਤੋਂ ਆਇਆ। ਪਹਿਲੀ ਗੱਲ ਆਇਆ, ਇੱਕੇ ਕੰਮ ਪੁੱਛਣਾ ਹੈ ਬੱਕਰਾ, ਕੀ ਦਿੱਕਤ ਹੋ ਗਈ ਹੈ ਬੱਕਰਾ?
ਅਬ ਪਿੱਛੋਂ ਰਸਤਾ ਛੁਡਾ ਦਿਆ ਕਰੋ।
ਤੁਹਾਡੀ ਚੀਜ਼ ਖੋਈ ਗਈ ਕੁੜੀ ਦੀ ਬੱਕਰਾ। ਚੱਲੀ ਬਾਬਾ ਓਏ।
ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨੀ ਮੁੜਿਆ ਬਾਬਾ ਨੀ ਮੁੜਿਆ, ਤੋਰਿਆ ਦੁੱਧ
ਦੇ ਗਜੇ ਨੂੰ ਬਈ, ਸਾਧ ਨੀ ਮੁੜਿਆ ਬਾਬਾ ਨੀ ਮੁੜਿਆ,
ਤੋਰਿਆ ਦੁੱਧ ਦੇ ਗਜੇ ਨੂੰ ਬਈ, ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨੀ ਮੁੜਿਆ।
ਹੱਕਲਾ ਤੁਹਾਡੀ ਗੁੱਡੀ ਦੀ ਚੀਜ਼ ਖੋ ਗਈ, ਇੱਕੇ ਖੋ ਗਈ। ਇਹ ਤਾਂ ਇੱਕ ਚੀਜ਼ ਖੋ ਗਈ ਹੋਵੇ, ਕਿਸੇ ਦੀ ਸ਼ੂਕ ਮਾਰਦਾ ਆਉਂਦਾ ਹੋਵੇ, ਕਿਸੇ ਦਾ ਕੋਈ ਟਰੈਕਟਰ ਦਾ ਕੁਛ ਖੋ ਗਿਆ ਹੋਵੇ ਯਾਰ, ਟਰੈਕਟਰ ਦਾ ਕੁਛ ਖੋ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਕਿਸੇ ਦਾ ਭਾਈ ਟਰੈਕਟਰ ਦਾ ਕੁਝ ਖੋ ਗਿਆ ਹੋਵੇ, ਉਹਨਾਂ ਦੀ ਪੁੱਛਿਆ ਭਾਈ।
ਟਰੈਕਟਰ ਦੀ ਟਰਾਲੀ ਵੀ ਖੋ ਗਈ ਹੋਵੇ, ਉਹਨਾਂ ਦੀ ਪੁੱਛਿਆ ਹੋਵੇ। ਕਿਸੇ ਦੀ ਟਰਾਲੀ ਖੋ ਗਈ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਕਿਸੇ ਦੀ ਟਰੈਕਟਰ ਦੀ ਕੋਈ ਟਰਾਲੀ ਖੋ ਗਈ ਹੋਵੇ, ਕੰਨ ਪਾਏ ਹੋਣਾ।
ਹਾਜ਼ਰ ਹਾਜ਼ਰ ਨੇ, ਆਜੋ ਭਾਈ।
ਕਿੱਥੋਂ ਆਏ ਮਾਤਾ? ਐ ਮਾਤਾ ਬਰਨਾਲੇ ਤੋਂ ਆਏ ਮਾਤਾ। 1 2 3 ਕੁਛ ਹੋ ਗਿਆ ਮਾਤਾ? ਕੋਈ ਟਰੈਕਟਰ ਦੀ ਕੋਈ ਟਰਾਲੀ ਤਾਂ ਨਹੀਂ ਭੱਜ ਗਈ ਮਾਤਾ? ਐ ਮਾਤਾ ਜੇ ਮਿਲੇ ਜਾਵੇ ਮਾਤਾ। ਕਿੱਥੋਂ ਆਏ ਮਾਤਾ? ਬਰਨਾਲੇ ਦੇ ਤਾਂ ਹੈ ਨਹੀਂ, ਬਸਿੰਦੇ ਕਿੱਥੇ ਦੇ ਹੋ ਮਾਤਾ? ਧਨੌਲੇ ਦੇ ਵੀ ਨਹੀਂ ਹੈਗੇ, ਉਦੋਂ ਪਿੱਛੇ ਕਿੱਥੇ ਦਾ ਤੇ? ਧਨੌਲੇ ਦੇ ਤਾਂ ਹੈ ਨਹੀਂ ਮਾਤਾ। ਤੁਸੀਂ ਤੀਜੀ ਜਗ੍ਹਾ ਤੇ ਸ਼ਿਫਟ ਹੋ ਗਏ ਮਾਤਾ। ਤੁਸੀਂ ਪੁੱਛਿਓ ਕਿ ਕਿੱਥੇ ਦੇ ਤੇ, ਜੇ ਪੁੱਛ ਕੇ ਵਗ ਜਾਓ ਪਿੰਡ ਤੁਹਾਡਾ।
ਆਜੋ ਇੱਧਰ ਦੀ
ਤੁਹਾਡੀ ਟਰਾਲੀ ਖੋ ਗਈ ਉਹ ਫਕਰਾ, ਜੇ ਮਿਲੇ ਜਾਵੇ ਉਹ ਫਕਰਾ, ਸੰਗਤ ਨੂੰ ਕੀ ਖਵਾ ਕੇ ਜਾਏਗਾ? 1 2 3 4 5 10 20 25 30 35 40 45 50 52 58 ਦਿਨ ਤਾਂ ਨਹੀਂ ਹੋ ਗਏ? 2 ਮਹੀਨਿਆਂ ਵਾਂਗੂ ਤਾਂ ਨਹੀਂ ਹੋ ਗਿਆ? ਹੋ ਗਏ। ਜੇ ਮਿਲੇ ਜਾਵੇ ਉਹ ਫਕਰਾ। 1 2 3 4 5 6 7 8 9 ਸੋਨਾਲੀਕਾ ਟਰੈਕਟਰ ਦੇ ਮਗਰ ਭੱਜ ਗਈ ਉਹ ਫਕਰਾ। ਤਿੰਨ ਕੈਮਰੇ ਚੈੱਕ ਸੁਣੇ ਕਰ ਲਿਓ ਫਕਰਾ। ਚੱਲ ਬਾਬਾ ਓਏ।
ਕੰਨੀ ਮੁੰਦਰਾ ਪਵਾਈਆਂ ਵੇ ਬਾਵਲਾ ਤੇਰੇ ਵਿੱਚ ਗਾਨੀ, ਕੰਨੀ ਮੁੰਦਰਾ ਪਵਾਈਆਂ ਵੇ
ਬਾਦਲਾ ਤੇਰੇ ਵਿੱਚ ਗਾਨੀ।
ਮੈਥੋਂ ਭੁੱਲਿਆ ਜਾਂਦਾ ਨੀ,
ਜੇ ਕਿਰਪਾ ਹੋ ਜੇ ਚੋਰ ਲੱਭੇ ਜਾਵੇ। ਉਹ ਬੰਦਿਆਂ ਨੇ ਦੋ ਮੋਟਰਸਾਈਕਲ ਚੱਕੇ ਨੇ, ਇੱਕ ਸਪਲੈਂਡਰ ਮੋਟਰਸਾਈਕਲ ਚੱਕਿਆ ਫਕਰਾ, ਇੱਕ ਐਕਟਿਵਾ ਸਕੂਟਰੀ ਚੱਕੀ ਆ, ਫੇਰ ਤੁਹਾਡੀ ਟਰਾਲੀ ਦੀ ਵਾਰੀ ਆਈ ਆ ਉਹ ਫਕਰਾ। ਸੋਨਾਲੀਕਾ ਟਰੈਕਟਰ ਦੇ ਮਗਰ ਤਾਂ ਨਹੀਂ ਜਾਂਦੀ, ਨੀਲੇ ਜਿਹੇ ਟਰੈਕਟਰ ਦੇ ਮਗਰ ਫਕਰਾ। ਜੇ ਮਿਲੇ ਜਾਵੇ ਸਾਰੀ ਸੰਗਤ ਨੂੰ ਮਿੱਠੀ ਜੀ ਬਰਫੀ ਵੰਡ ਦੇਗਾ। ਲੈ ਕਹਿ ਬਾਬੇ ਨੇ ਤੇਰੀ ਚਾਦਰ ਚੜ ਕੇ ਜਾਊਂ, ਮੈਂ ਬਰਫੀ ਵੰਡ ਕੇ ਜਾਊਂ, ਮਿਲ ਜੂਗੀ ਉਹ ਫਕਰਾ। ਹਰਿਆਣੇ ਚ ਵਾਗੀ ਟਰਾਲੀ ਉਹ ਫਕਰਾ, ਜਾਂ ਮਿਲ ਜੂ ਟੇਕ ਮੱਥਾ ਹੋਏ।
ਮੈਥੋਂ ਭੁੱਲਿਆ ਜਾਂਦਾ ਨੀ, ਉਹ ਬਣ ਗਿਆ ਦਿਲ ਮੇਰੇ ਦਾ ਜਾਨੀ, ਮੈਥੋਂ ਭੁੱਲਿਆ ਜਾਂਦਾ ਨੀ।
ਪਹਿਲੀ ਗੱਲਾਂ ਦੇ ਕੰਨ ਹੋਣ, ਘਰ 'ਚ 1 2 3 4 4 ਮੈਂਬਰ ਹੋਣ, ਬਹੂ ਬਾਗੀ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦਰਬਾਰ 'ਚ ਐਂਟਰੀ ਕਰੀ ਹੋਵੇ, ਪਹਿਲਾਂ ਐਂਟਰੀ ਨਾ ਕਰੀ ਹੋਵੇ।
ਆਜੋ।
ਪਹਿਲੀ ਗੱਲ ਆਏ ਹੋਣ, ਕੋਈ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਐਂਟਰੀ ਹੋਵੇ, 4 ਮੈਂਬਰ ਹੋਣ, ਬਹੂ ਬਾਗੀ ਹੋਵੇ, ਪੁੱਛਣ ਵਾਸਤੇ ਹੋਣਾ।
ਸਾਗਰ
4 ਮੈਂਬਰ ਹੋਣ, ਪੁੱਛਣ ਵਾਸਤੇ ਹੋਣਾ।
ਸਾਗਰ।
ਕਿੱਥੋਂ ਐ ਫਕਰਾ? 4 ਮੈਂਬਰ ਫਕਰਾ, ਸਾਰਿਆਂ ਦੇ 4 4 ਨੇ, ਨਿਸ਼ਾਨੀ ਲਿਆਣੀ ਪਊ। ਚੱਲ ਬਾਬਾ ਓਏ।
ਦਿਲ ਤੋੜਿਆ ਗਰੀਬਾਂ ਦਾ, ਦਿਲ ਤੋੜਿਆ ਗਰੀਬਾਂ ਦਾ, ਹਜੇ ਨੀ ਜੁੜਿਆ ਅਜੇ ਨੀ ਜੁੜਿਆ ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ।
ਜਿਹੜੇ ਨੇ ਆਏ ਕਰਕੇ ਮੋਬਾਈਲ ਮਾਰ ਕੇ ਫੋਲਡਰ ਭੰਨਤਾ ਹੋਵੇ, ਉਹਨਾਂ ਦੀ ਪੁੱਛਿਆ ਹੋਵੇ, ਬਾਕੀ ਬਹਿ ਜਾਓ।
ਆਜੋ।
ਮੋਬਾਈਲ ਕਿਹਨੇ ਭੰਨਤਾ ਦੀ? ਪਹਿਲਾਂ ਫੋਨ ਬੰਦ ਕਰ ਬੱਕਰਾ, ਜਿਹੜਾ ਚੱਲ ਰਿਹਾ ਫੋਨ ਬੰਦ ਕਰ।
ਕਰੋ ਵੀਰੇ ਫੋਨ ਬੰਦ, ਕਿੱਦਾਂ ਚੱਲ ਰਿਹਾ ਫੋਨ, ਕਿੱਦਾਂ ਚੱਲ ਰਿਹਾ?
ਮੋਬਾਈਲ ਫਕਰਾ ਭੰਨਤਾ, ਬਹੂ ਬਾਗੀ ਚਾਰ ਮੈਂਬਰੋਂ। ਚੱਲ ਬਾਬਾ ਓਏ।
ਜੈ ਹੋ ਬੋਲ ਸੱਚੇ ਦਰਬਾਰ ਕੀ ਜੈ।
ਜੇ ਸੰਤਾਂ ਦੀ ਹੋ ਜੇ ਕਿਰਪਾ, ਪੜਦੇ ਦੀ ਗੱਲ ਪੜਦੇ ਹੁੰਦਾ ਹੁੰਦਾ ਓਏ ਫਕਰਾ। ਜੇ ਕਿਰਪਾ ਹੀ ਹੋ ਜੇ ਤੇਰਾ ਘਰੇ ਵਸ ਜੇ ਓਏ ਫਕਰਾ, ਸੰਗਤ ਨੂੰ ਪਤਾਸੇ ਜੇ ਬਣ ਦੇਗਾ ਫਕਰਾ। ਮੋਬਾਈਲ ਕਿਹਨੇ ਭੰਨਿਆ ਤੇ? 1200 ਰੁਪਏ ਦੇ ਕੱਪੜੇ ਦੁਕਾਨ ਤੋਂ ਨਵੇਂ ਕੌਣ ਲਿਆਏ ਸੀ? ਤੂੰ ਲਿਆਏ ਸੀ। ਚੱਲ ਬਾਬਾ ਓਏ।
ਤੇਰੇ ਦਰ ਤੇ ਆਵਾਂ ਵੇ, ਹੋ ਤੈਨੂੰ ਦਿਲ ਦਾ ਹਾਲ ਸੁਣਾਵਾਂ।
ਤੇਰੇ ਦਰ ਤੇ ਆਵਾਂ ਵੇ, ਤੈਨੂੰ ਦਿਲ ਦਾ ਹਾਲ ਸੁਣਾਵਾਂ।
ਦਰ ਛੱਡ ਕੇ ਤੇਰਾ ਵੇ, ਦੱਸ ਦੇ ਹੋਰ ਕਿਹੜੇ ਦਰ ਜਾਵਾਂ।
ਤੇਰੇ ਦਰ ਨੂੰ
ਹੱਕ ਲਾ ਤੇਰੀ ਨੀਲੀ ਜੀ ਜੇ ਪੈਂਟ ਦੇ ਵਿੱਚੋਂ ਤੇਰਾ ਬਟੂਆ ਕੱਢ ਲਿਆ ਸੀ, ਮਿਲ ਗਿਆ ਸੀ ਉਹ ਫਕਰਾ? ਮਿਲਿਆ ਨਹੀਂ, ਪੱਕੀ ਨਿਸ਼ਾਨੀ ਆ। ਚੱਲ ਬਾਬਾ ਓਏ।
ਦਿਲ ਤੋੜਿਆ ਗਰੀਬਾਂ ਦਾ, ਦਿਲ ਤੋੜਿਆ ਗਰੀਬਾਂ ਦਾ, ਹਲੇ ਨੀ ਜੁੜਿਆ, ਹਲੇ ਨੀ ਜੁੜਿਆ ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ।
ਹੱਕ ਲਾ ਕਹਿ ਬਾਬੇ ਤੇਰੇ ਦਰ ਤੇ ਆਇਆ, ਮੰਗੀਆਂ ਮੁਰਾਦਾਂ ਦੇ ਦੇ, ਮੇਰਾ ਘਰ ਵਸ ਜੇ, ਸੰਗਤ ਨੂੰ ਪਤਾਸੇ ਵੰਡ ਕੇ ਜਾਊਂਗਾ, ਜਾਂ ਤੇਰਾ ਘਰ ਵਸ ਜੂਗਾ ਫਕਰਾ। ਆਏ ਹੋ ਕਈ ਜਰਾ ਪਰਦੇ ਦੀਆਂ ਗੱਲਾਂ ਹੁੰਦੀਆਂ ਨੇ ਫਕਰਾ, ਟੇਕ ਮੱਥਾ ਓਏ ਫਕਰਾ, ਕਿਰਪਾ ਹੀ ਹੋ। ਚਲੀ ਬਾਬਾ।
ਉੱਥੇ ਜੋਰ ਨਾ ਕਿਸੇ ਦਾ ਚੱਲਦਾ ਓਏ, ਜਿੱਥੇ ਮੇਰਾ ਸਾਧ ਖੇਡਦਾ।
ਜ਼ੋਰ ਨਾ ਕਿਸੇ ਦਾ ਚੱਲਦਾ ਓ ਜਿੱਥੇ ਮੇਰਾ ਸਾਥ ਖੇਡਦਾ।
ਓਏ ਉੱਥੇ ਜੋਰ ਨਾ ਕਿਸੇ ਦਾ ਚੱਲਦਾ ਓਏ, ਜਿੱਥੇ ਮੇਰਾ ਸਾਧ ਖੇਡਦਾ।
ਜ਼ੋਰ ਨਾ ਕਿਸੇ ਦਾ ਚੱਲਦਾ ਓ ਜਿੱਥੇ ਮੇਰਾ।